ਸਾਰੇ ਹੀ ਧਰਮਾਂ ਨੂੰ ਨਮਸਕਾਰ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਵੀਰ ਦੀ ਗੱਲਬਾਤ ਸੁਣਾਂਗੇ ਗੁਰਮੁਖ ਸਿੰਘ ਜੀਆਂ ਨਾਲ। ਇਹ ਵੀਰ ਦੀ ਵੀਡੀਓ ਆਪਾਂ ਪਹਿਲਾਂ ਵੀ ਪਾਈ ਹੈ ਤੇ ਅੱਜ ਇਹ ਬੜਾ ਖੁਸ਼ ਹੋ ਕੇ ਗੁਰਮੁਖ ਸਿੰਘ ਜੀਆਂ ਨਾਲ ਗੱਲ ਕਰਦਾ ਹੈ, ਕਿਉਂਕਿ ਇਹਦੇ ਜਿਹੜੇ ਵੀ ਕਾਰਜ ਸੀਗੇ ਉਹ ਸਾਰੇ ਸਿਰੇ ਪੈਣ ਲੱਗ ਪਏ ਨੇ ਜੀ। ਇਹ ਗੁਰਮੁਖ ਸਿੰਘ ਜੀਆਂ ਦੀ ਮਦਦ ਦੇ ਨਾਲ ਹੋਇਆ ਜੀ ਤੇ ਉਹ ਉਹਨਾਂ ਦਾ ਧੰਨਵਾਦ ਕਰਦਾ, ਵਧੀਆ ਗੱਲਾਂ ਬਾਰੇ, ਗੁਰੂਆਂ ਪੀਰਾਂ ਦੇਵੀ ਦੇਵਤਾਵਾਂ ਬਾਰੇ ਵਿਚਾਰ ਕਰਦਾ ਜੀ ਇਹ ਵੀਡੀਓ ਵਿੱਚ। ਆਓ ਆਪਾਂ ਸਾਰੇ ਹੀ ਅੱਜ ਮੰਗਲਵਾਰ ਦੀ ਇਹ ਕਥਾ ਸੁਣੀਏ ਜੀ।
ਕਿਰਪਾ ਮਾਲਕ ਦੀ ਚਾਹੀਦੀ ਹੈ, ਉਸ ਸ਼ਨੀ ਮਹਾਰਾਜ ਦੀ ਚਾਹੀਦੀ ਹੈ, ਬਜਰੰਗਬਲੀ ਦੀ ਕਿਰਪਾ ਚਾਹੀਦੀ ਹੈ। ਅੱਜ ਮੰਗਲਵਾਰ ਹੈ, ਪਰਮਾਤਮਾ ਮੰਗਲ ਕਰੇ ਸਭ ਕੰਮ।
ਹਾਂਜੀ,
ਹੋਰ ਸੁਣਾਓ, ਠੀਕ ਹੈ ਜੀ?
ਰਿਕਾਰਡਿੰਗ ਲਾ ਲਿਓ।
ਲੋ, ਤੁਹਾਡੇ ਕਹਿਣ ਤੋਂ ਪਹਿਲਾਂ ਹੀ।
ਬਸ ਵਧੀਆ ਗੱਲ ਆ ਜੀ।
ਹਾਂ, ਇਹ ਮੈਂ ਕੀ ਹੈ, ਜਦੋਂ ਵੀ ਹੁਣ ਗੱਲ ਤੁਹਾਨੂੰ ਕਹਿਣ ਦੀ ਲੋੜ ਨਹੀਂ, ਇਹ ਜਦੋਂ ਵੀ ਮੈਂ ਕਰਦਾ ਨਾ ਗੱਲ, ਮੈਨੂੰ ਪਤਾ ਆਪਾਂ ਅਗਾਂਹ ਕਿਸੇ ਭੈਣ ਭਰਾ ਦਾ ਹੋਰ ਦਾ ਹੀ ਭਲਾ ਹੋ ਜੇ ਸੁਣ ਕੇ, ਸੁਣੇ ਤਾਂ ਭਲਾ, ਨਾ ਸੁਣੇ ਤਾਂ ਭਲਾ, ਕਿ ਨਹੀਂ ਸੁਣੂਗਾ ਤੇ ਆਪਾਂ ਕੋਈ ਇਹ ਤਾਂ ਹੈ ਨਹੀਂ ਕੋਈ ਮਤਲਬ ਗਲਤ ਅਗਲੇ ਨੂੰ ਦੱਸਣਾ, ਦੱਸਾਂਗੇ ਉਹ ਜਾਂ ਜਿਹਦਾ ਪਰਮਾਤਮਾ ਮਿੱਠਾ ਫਲ ਦੇ ਰਿਹਾ, ਮਿੱਠੇ ਕੰਮ ਕਰਾਂਗੇ ਤਾਂ ਮਿੱਠਾ ਫਲ ਹੀ ਦੇਣਾ ਉਹਨੇ।
ਹਾਂ, ਵਾਹ ਬਈ ਵਾਹ, ਵਾਹ। ਹਾਂ ਹਾਂ, ਜੀਵਨ। ਵਾਹ ਬਈ, ਬਿਲਕੁਲ ਮਹਾਰਾਜ, ਤੁਹਾਡੇ ਨਾਲ ਤਾਂ ਹੀ ਸਾਡੇ ਮਿਲਦੇ, ਆਪਣੇ ਵਿਚਾਰ ਮਿਲਦੇ ਨੇ ਤਾਂ ਮਿੱਤਰ ਹੁੰਦਾ।
ਸਹੀ ਹੈ ਨਾ ਜੀ? ਇਹ ਨਾ ਮੋਬਾਈਲ ਤੇ ਨਾ ਸ਼ਾਸਤਰੀ ਸ਼ਨੀ ਮਹਾਰਾਜ ਦੇ ਛੋਟੇ ਛੋਟੇ ਨਾਟਕ ਜਿਹੇ ਆਉਂਦੇ ਆ, ਉਹਦੇ ਵਿੱਚ ਸ਼ਨੀ ਮਹਾਰਾਜ ਕਹਿੰਦੇ ਆ ਬਈ ਤੈਨੂੰ ਤੂੰ ਸਾਧਨ ਜੋੜ ਲੇਗਾ, ਕਾਰ ਲੈ ਲੇਗਾ, ਕੋਠੀ ਲੈ ਲੇਗਾ, ਉਹ ਕੀ ਉਹ ਮਤਲਬ ਫਾਇਦਾ ਕੀ ਹੋ ਜੇ ਤੇਰਾ ਮਨ ਹੀ ਸੰਤੋਸ਼ਜਨਕ ਨਾ ਆਇਆ।
ਹੂੰ, ਹੂੰ,
ਤੂੰ ਮਨ ਨੂੰ ਸੰਤੋਸ਼ ਰੱਖ, ਉਹਦੇ ਵਿੱਚ ਸਭ ਤੋਂ ਤੈਨੂੰ ਜ਼ਿਆਦਾ ਫਾਇਦਾ ਹੋਊਗਾ, ਤੇਰਾ ਮਨ ਖੁਸ਼ ਰਹੂਗਾ, ਆਪੇ ਪਰਮਾਤਮਾ ਤੈਨੂੰ ਆਊਗਾ ਜਾਊਗਾ।
ਹੂੰ, ਹੂੰ,
ਤੇ ਉਹ ਗੱਲ ਇਹ ਹੈ ਵੀ ਪੈਸਾ ਪੈਸਾ ਕਰਦੇ ਸਾਰੀ ਜ਼ਿੰਦਗੀ ਲੰਘ ਜਾਣੀ ਹੈ, ਹੈਂ।
ਹੂੰ। ਆਹ, ਸਹੀ ਗੱਲ ਆ।
ਤੇ ਥੋੜਾ ਬਹੁਤ ਬੰਦੇ ਨੂੰ ਰਾਮ ਦਾ ਨਾਮ ਵੀ ਲੈਣਾ ਚਾਹੀਦਾ ਹੈ, ਪੁੰਨ ਵੀ ਕਰਨੇ ਚਾਹੀਦੇ ਹੈ ਮਾੜਾ ਮੋਟਾ। ਇਹਦੇ ਨਾਲ ਕੀ ਹੈ, ਜਿਹੜਾ ਵੀ ਕਸ਼ਟ ਆਉਂਦਾ ਬੰਦੇ ਤੇ ਉਹ ਹੋ ਜਾਂਦਾ ਖਤਮ।
ਬਿਲਕੁਲ ਬਿਲਕੁਲ ਸਹੀ ਗੱਲ ਆ ਬਾਈ, ਕਿਸੇ ਦਾ ਦੁੱਖ ਸੁੱਖ ਕਰਾਂਗੇ ਤੇ ਆਪਣੇ ਦੁੱਖ ਸੁੱਖ ਸਹੀ ਹੋ ਜਾਣਾ।
ਬਿਲਕੁਲ। ਆ ਅਸੀਂ ਹੁਣ ਪਲਾਟ ਲਏ ਹੈ ਤੇ ਕੰਮ ਕਰਾਈਏ ਨੇ ਫੈਲਾ ਫੁਲਾ ਪਿਆ, ਜਿੱਥੇ ਵੀ ਜਾਂਦੇ ਨੇ, ਮਤਲਬ ਐ ਨਹੀਂ ਹੁੰਦਾ ਵੀ ਅੱਜ ਨਹੀਂ ਗਾ ਤੁਸੀਂ ਕੱਲ ਆਇਆ ਜੇ, ਹੱਥੋਂ ਹੱਥ ਹੀ ਕੰਮ ਹੋ ਜਾਂਦਾ ਹੈ। ਇਹ ਜਿਹਾ ਮਤਲਬ ਪਰਮਾਤਮਾ ਦੀ ਦੇਣ ਹੈ ਜੀ ਹੁੰਦੀ ਹੈ, ਜਿਹੜਾ ਬੰਦਾ ਭਗਤੀ ਕਰਦਾ ਨਾ ਸੱਚੇ ਮਨ ਨਾਲ, ਫਿਰ ਉਹਨੂੰ ਦਿੱਕਤ ਨਹੀਂ ਆਉਂਦੀ।
ਜੈ।
ਉਹ ਮੰਨ ਲਓ ਹੁਣ ਜਿੱਥੇ ਵੀ ਜਾਂਦੇ ਨਾ ਆਪਾਂ, ਕਿਸੇ ਵੀ ਸਰਕਾਰੀ ਦਫ਼ਤਰ ਵਿੱਚ ਜਾਂ ਕਚਹਿਰੀ 'ਚ ਕਿਤੇ ਵੀ ਜਾਂਦੇ ਹਾਂ, ਤੇ ਅਗਲਾ ਫਟ ਨਹੀਂ ਫੜ ਜਾਂਦਾ ਕੰਮ ਕਰਕੇ, ਫਾਈਲ ਤਿਆਰ ਕਰਕੇ ਲਓ ਜੀ।
ਹੂੰ,
ਮਤਲਬ ਕਹਿਣ ਦਾ ਇਹ ਹੈ ਵੀ ਉਹਦੀ ਕਿਰਪਾ ਨਾਲ ਆਪੇ ਉਹ ਕਰੀ ਜਾਂਦਾ।
ਹੂੰ। ਹਾਂ, ਜਦੋਂ ਆਪਣੀ ਰੂਹ ਚੰਗੀ ਆ, ਸੋਚ ਚੰਗੀ ਆ, ਤੇ ਰੱਬ ਤੇਰੇ ਕੋਲੇ ਆ, ਕਹਿੰਦੇ ਬੁੱਲਿਆ।
ਬਿਲਕੁਲ ਬਿਲਕੁਲ। ਇਹ ਹੈ ਜੀ, ਮਨ ਜੇ ਆਪਣਾ ਹੈ ਨਾ ਪਰਮਾਤਮਾ ਵੱਲ ਸੱਚਾ, ਆਪਾਂ ਸੱਚੇ ਮਨ ਨਾਲ 5 ਮਿੰਟ ਹੀ ਬਹਿ ਕੇ ਮਹਾਰਾਜ ਦਾ ਨਾਮ ਲੈ ਲਿਆ, ਰਾਮ ਭਗਵਾਨ ਦਾ ਨਾਮ ਲੈ ਲਿਆ, ਬਾਲਾ ਜੀ ਦਾ, ਕਿਸੇ ਦਾ ਵੀ ਲੈ ਲਿਆ, ਸਮਝ ਲਓ ਬੇੜਾ ਪਾਰ ਹੈ ਸੱਚੇ ਮਨ ਨਾਲ।
ਹੂੰ, ਹਾਂਜੀ
ਪੂਜਾ ਪਾਠ ਕਰਦੇ ਆ ਨਾ, ਇਹਦਾ ਵੀ ਪ੍ਰਮਾਤਮਾ ਫਲ ਦਿੰਦਾ ਜੀ, ਗੱਲ ਨਹੀਂ। ਬੰਦਾ ਇਹਨੂੰ ਫਿਰ ਇਹ ਵੀ ਹੈ, ਬੰਦੇ ਨੂੰ ਪਤਾ ਵੀ ਲੱਗਣ ਲੱਗ ਪੈਂਦਾ ਵੀ ਯਾਰ ਮੈਂ ਆਹ ਕੰਮ ਕਰਦਾ ਨਾ ਤੇ ਮੈਂ ਪ੍ਰਮਾਤਮਾ ਵੇਖ ਲੈ ਮੇਰੀ ਕਿੰਨੀ ਹੈਲਪ ਕਰਦਾ, ਬੰਦੇ ਨੂੰ ਅਹਿਸਾਸ ਹੋ ਜਾਂਦਾ।
ਹਾਂਜੀ
ਕਿਉਂ ਕੋਈ ਕੰਮ ਰੁਕਣਾ ਵੀ ਨਹੀਂ, ਜਿੱਥੇ ਵੀ ਆਪਾਂ ਜਾਣਾ ਕੋਈ ਵੀ ਹੈ, ਮੈਂ ਕਹਿੰਦਾ ਬਾਲਾ ਜੀ ਮਹਾਰਾਜ ਹੈ ਅੱਗੇ ਆ ਕੇ ਕਰਦੇ।
ਬਿਲਕੁਲ ਮਹਾਰਾਜ। ਹਾਂ, ਜਿਹਦਾ ਵੀ ਕੰਮ ਹੁੰਦਾ ਜਿਹੜੇ ਧਰਮ 'ਚ।
ਬਿਲਕੁਲ ਬਿਲਕੁਲ।
ਤੇ ਰਿੰਕੂ ਸਾਹਿਬ ਆਪਾਂ ਨੇ ਵਿਚਾਰ ਕਰਨੀ ਹੈ ਛੋਟੀ ਜੀ।
ਹਾਂਜੀ
ਜਿਵੇਂ ਆਪਣਾ ਗੁਰੂ ਆ, ਸ਼ਨੀ ਗ੍ਰਹਿ ਜਿਹੜੇ ਨੇ ਇਹ ਕੁੰਭ ਰਾਸ਼ੀ ਦੇ, ਤੇ ਮਕਰ ਦੇ, ਤੁਲਾ ਦੇ, ਇਹ ਸੁਆਮੀ ਨੇ ਆਪਣੇ ਪਤਨੀ ਆ, ਉਹ ਆਪਣੇ ਸਾਥਣ ਆ, ਆਪਾਂ ਨੂੰ ਉੱਤੇ ਚੱਕਣ ਦਾ, ਜੇ ਉਹਦੇ ਨਾਲ ਪਿਆਰ ਮਤਲਬ ਵਿਚਾਰ ਵਟਾਂਦਰਾ ਦੇ ਨਾਲ ਸਹੀ ਜੀਵਨ ਚਲਾਉਣਾ।
ਹਾਂਜੀ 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 ਹਾਂਜੀ
ਤੇ ਸ਼ਨੀ ਮਹਾਰਾਜ ਦੀ ਕਿਰਪਾ ਨਾਲ ਫਿਰ ਉਹਨੂੰ ਮੰਨਣਾ ਤਾਂ ਪੈਂਦਾ ਹੀ ਆ। ਹੁਣ ਜੇ ਤੇ ਬਿਮਾਰ ਹੋ ਗਿਆ ਇਨਸਾਨ, ਤੇ ਉਹ ਡਾਕਟਰ ਦੇ ਕੋਲ ਰਿੰਕੂ ਸਾਹਿਬ ਜਾਊ ਕਿ ਨਹੀਂ?
ਹਾਂਜੀ, ਬਿਲਕੁਲ ਜਾਊਗਾ।
ਜਿਹੜਾ ਆਪਣਾ ਹੱਲ ਕਰਦਾ, ਗੁਰੂ ਨਾਲ ਮਤਲਬ ਨਹੀਂ ਉਹਦਾ ਹੈਗਾ।
ਹਾਂਜੀ ਹਾਂਜੀ
ਉਹ ਆਪਾਂ ਰੱਬ ਨੇ ਜਿਵੇਂ ਬ੍ਰਹਮਾ ਦੇਵ ਨੇ ਮਹਿਕਮੇ ਬਣਾਏ ਹੋਏ ਨੇ ਵੀ ਤੈਂ ਐਕਸ਼ਨ ਕਰਨਾ, ਤੈਂ ਹਸਪਤਾਲ ਬਣਾਉਣਾ, ਹਨਾ, ਉਸ ਹਿਸਾਬ ਨਾਲ ਸੰਸਾਰ ਚੱਲ ਰਿਹਾ।
ਹਾਂਜੀ ਹਾਂਜੀ ਬਿਲਕੁਲ। ਮੰਨ ਲਓ ਹੁਣ ਆਪਾਂ ਗੱਲ ਕਰਦੇ ਹਾਂ, ਬਿਮਾਰ ਹੋ ਗਏ, ਡਾਕਟਰ ਕੋਲ ਤਾਂ ਜਾਣਾ ਹੀ ਪੈਣਾ।
ਕਈ ਕਹਿੰਦੇ ਨੇ ਤੂੰ ਮੰਦਰ ਕਿਉਂ ਗਿਆ, ਕੋਈ ਕਹਿੰਦਾ ਤੂੰ ਗੁਰਦੁਆਰੇ ਕਿਉਂ ਗਿਆ, ਕੋਈ ਕਹਿੰਦਾ ਦੁਰਗਾ ਦੇ ਮਾਤਾ ਦੇ ਕਿਉਂ ਗਿਆ, ਮਹਾਕਾਲੀ ਦੇ ਕਿਉਂ ਗਿਆ, ਮਹਾਂਵੀਰ ਦੇ ਕਿਉਂ ਗਿਆ।
ਆਪਾਂ ਨਾਮ ਨਹੀਂ ਲੈਂਦੇ, ਕਈ ਬੰਦੇ ਮੈਂ ਸੁਣਿਆ ਹੈ ਆਪਦੇ ਕੰਨਾਂ ਨਾਲ ਦੇਖਿਆ ਵੀ ਹੈ, ਕਹਿੰਦੇ ਮੂਰਤੀਆਂ ਦੀ ਪੂਜਾ ਕਰਨ ਨਾਲ ਕੀ ਹੁੰਦਾ ਐਵੇਂ। ਮਤਲਬ ਜ਼ਿਆਦਾਤਰ ਕੀ ਹੈ, ਲੋਕ ਇਹੀ ਗੱਲ ਕਰਦੇ ਹੁਣ ਜੇ ਅੱਜ ਮੰਨ ਲਓ ਮੈਂ ਜੇ ਮੂਰਤੀ ਨੂੰ ਭਗਵਾਨ ਸਮਝ ਕੇ ਕਰ ਰਿਹਾ ਤੇ ਉਹਦੇ 'ਚ ਮੇਰੀ ਸ਼ਰਧਾ ਹੈ ਨਾ, ਹੈ।
ਮਹਾਰਾਜ ਧੰਨੇ ਭਗਤ ਜੀ ਕਾਹਦੇ ਸਾਡੇ ਠਾਕਰ ਮਤਲਬ ਪੱਥਰ ਤੇ ਪੱਥਰ ਕਦੇ ਬੋਲਦਾ, ਉਹਨੇ ਪੱਥਰ ਵੀ ਬੋਲਣ ਲਾਤਾ ਵਿੱਚ ਰੱਬ ਲਿਆਇਆ।
ਸਹੀ ਹੈ ਜੀ।
ਉਹ ਗੱਲ ਤੁਹਾਡੀ ਸ਼ਰਧਾ ਨੇ ਤੁਹਾਨੂੰ ਬਚਾਉਣਾ, ਕਿਸੇ ਨੂੰ ਮਾੜਾ ਨਾ ਕਹੋ, ਕਿਸੇ ਦੇ ਵੱਲ ਉਂਗਲੀ ਨਾ ਕਰੋ।
ਬਿਲਕੁਲ। ਪਾਠ ਜਿਹੜਾ ਆਪਾਂ ਪੂਜਾ ਕਰਦੇ ਹਾਂ, ਕਿਸੇ ਦੇਵਤਾ ਨੂੰ ਮੰਨਦੇ ਹਾਂ, ਮਾਤਾ ਨੂੰ ਮੰਨਦੇ ਹਾਂ, ਕੋਈ ਆਪਾਂ ਚਿੜੀਆਂ ਨੂੰ ਆਟਾ ਪਾਉਣੇ ਆ, ਕਾਂ ਨੂੰ ਰੋਟੀ ਪਾਉਣੇ ਆ, ਇਹ ਮਤਲਬ ਇਹੀ ਚੀਜ਼ਾਂ ਪਰਮਾਤਮਾ ਇਹ ਕਰਮ ਫਲ ਇਹਨੂੰ ਕਹਿੰਦੇ ਸ਼ਨੀ ਮਹਾਰਾਜ ਕਰਮ ਫਲ, ਵੀ ਤੂੰ ਕਰਮ ਕਰ, ਕਰਮਾਂ ਦਾ ਤੈਨੂੰ ਮਿਲਣਾ। ਜੇ ਜੇ ਤੂੰ ਕਰਮ ਹਾਂਜੀ, ਜੇ ਜੇ ਤੂੰ ਕਰਮ ਕਰੇਗਾ ਉਹਦਾ
ਹਰ ਕਹਿੰਦਾ ਮੈਂ ਦਊਂਗਾ, ਉਹ ਕਹਿੰਦਾ ਤੋਲ ਕੇ ਦਊਂਗਾ ਤੱਕੜੀ 'ਚ।
ਤਕੜੀ ਬਿਲਕੁਲ ਤਕੜੀ ਜਾਂਦਾ ਜੀ। ਜੇ ਆਪਾਂ ਕਿਸੇ ਨਾਲ ਧੋਖਾ ਕਰਾਂਗੇ, ਗਲਤ ਕਰਾਂਗੇ ਨਾ, ਉਹ ਫਿਰ ਆਪਣੇ ਨਾਲ ਆਪੇ ਹੀ ਹੋ ਜਾਂਦਾ।
ਆਪਣੇ ਕਹਾਵਤ ਨਹੀਂ ਵੀ ਆਪਣੇ ਟੋਆ ਪੱਟਦਾ ਆਪਣੇ ਮਰਨ ਵਾਸਤੇ।
ਇਹਦੇ ਇੱਕ ਹੀ ਸਿਸਟਮ ਰੱਖੋ, ਸਵੇਰੇ ਉੱਠਦੇ ਨਾਲ ਮਹਾਰਾਜ ਦਾ ਪ੍ਰਮਾਤਮਾ ਦਾ ਉਸਦਾ ਧਿਆਨ ਕਰੋ, ਇਸ਼ਨਾਨ ਨਹਾਓ ਧੋ, ਚਿੜੀਆਂ ਨੂੰ, ਕੁੱਤੇ ਨੂੰ, ਗਾਂ ਨੂੰ, ਜੋ ਵੀ ਜਿੰਨਾ ਵੀ ਹੋ ਸਕਦਾ ਕਰੋ।
ਹਾਂ,
ਹੈ ਉਹ ਬੋਲਦੇ ਬਿਲਕੁਲ।
ਆਪਣੇ ਖਾਣ ਤੋਂ ਪਹਿਲਾਂ ਕਰੋ।